N R I T V ਨਾਲ ਜੁੜਿਓ ਤੁਸੀਂ। ਇਸ ਵਕਤ ਦੁਨੀਆ ਦੀ ਸਭ ਤੋਂ ਵੱਡੀ ਜੰਗ ਚੱਲ ਰਹੀ ਹੈ, ਜਿਸ ਨੂੰ ਰੂਸ ਯੂਕਰੇਨ ਦੇ ਜਿਹੜਾ ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ। ਲੰਬਾ ਸਮਾਂ ਹੋ ਗਿਆ, ਸਾਲ ਬੀਤ ਚੁੱਕੇ ਨੇ। ਉਸ ਨੂੰ ਕਿਹਾ ਜਾ ਰਿਹਾ ਕਿ ਦੁਨੀਆ ਦੀ ਸਭ ਤੋਂ ਵੱਡੀ ਜੰਗ ਇਸ ਵਕਤ ਰੂਸ ਅਤੇ ਯੂਕਰੇਨ ਦੀ ਚੱਲ ਰਹੀ ਹੈ, ਜਿਸ ਦੇ ਵਿੱਚ ਦੋਵਾਂ ਤਰਫੋਂ ਜਿਹੜਾ ਇੱਕ ਦੂਜੇ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ। ਪਰ ਰੂਸ ਦੇ ਵੱਲੋਂ ਬਹੁਤ ਸਾਰਾ ਜਿਹੜਾ ਤਹਿਸ ਨਹਿਸ ਯੂਕਰੇਨ ਦੇ ਵਿੱਚ ਕੀਤਾ ਹੋਇਆ। ਪਰ ਅੱਜ ਤਾਜ਼ਾ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਯੂਕਰੇਨ ਨੇ ਰੂਸ ਦੇ ਤੇਲ ਰਿਫਾਈਨਰੀ ਸਿਸਟਮ ਦੇ ਉੱਪਰ ਬਹੁਤ ਵੱਡਾ ਹਮਲਾ ਕਰ ਦਿੱਤਾ ਗਿਆ। ਯੂਕਰੇਨੀ ਡਰੋਨਾਂ ਦੇ ਨਾਲ ਇਹ ਹਮਲਾ ਕੀਤਾ ਗਿਆ। ਹਮਲੇ ਦੌਰਾਨ ਭਿਆਨਕ ਅੱਗ ਵੀ ਲੱਗੀ ਹੈ, ਜਿਸ ਦੀਆਂ ਕੋਈ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਯੂਕਰੇਨ ਦੇ ਵੱਲੋਂ ਰੂਸ ਦੇ ਜਿਹੜਾ ਕ੍ਰਿਸ਼ੀ ਤੇਲ ਰਿਫਾਈਨਰੀ ਸਿਸਟਮ ਆ, ਉਸ ਦੇ ਉੱਪਰ ਡਰੋਨ ਦਾਗੇ ਜਾਂਦੇ ਨੇ ਤੇ ਉਹਨਾਂ ਵਿੱਚੋਂ ਹਾਲਾਂਕਿ ਜਿਹੜਾ ਰੂਸ ਦਾ ਜਿਹੜਾ ਰੂਸ ਦਾ ਉੱਥੋਂ ਦੀ ਸਰਕਾਰ ਆ, ਉੱਥੋਂ ਦੇ ਜਿਹੜੇ ਦਾਅਵੇ ਕਈ ਕੀਤੇ ਜਾ ਰਹੇ ਨੇ ਰੱਖਿਆ ਮੰਤਰਾਲੇ ਦੇ ਵੱਲੋਂ ਕਿ ਅਸੀਂ ਬਹੁਤ ਸਾਰੇ ਜਿਹੜੇ ਡਰੋਨ ਨੇ ਉਹਨਾਂ ਨੂੰ ਹਵਾ ਦੇ ਵਿੱਚ ਡਿਫਿਊਜ਼ ਕੀਤਾ, ਖਤਮ ਕੀਤਾ, ਪਰ ਕੁਝ ਡਰੋਨ ਹਮਲੇ ਦੌਰਾਨ ਰੂਸ ਦੇ ਰਿਫਾਈਨਰੀ ਸਿਸਟਮ ਦੇ ਵਿੱਚ ਗਿਰਦੇ ਨੇ, ਜਿਸ ਦੇ ਨਾਲ ਭਿਆਨਕ ਅੱਗ ਲੱਗੀ। ਪਰ ਖੁਸ਼ਕਿਸਮਤੀ ਇਹ ਆ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਇਹ ਰਿਫਾਈਨਰੀ ਬਹੁਤ ਵੱਡੀ ਹੈ, ਇਸ ਦੇ ਵਿੱਚ ਸਾਲ ਦੇ ਵਿੱਚ ਕਰੀਬ ਸਤਾਰਾਂ ਪੁਆਇੰਟ ਸਤਾਰਾਂ ਮਿਲੀਅਨ ਟਨ ਤੇਲ ਪ੍ਰੋਸੈਸ ਹੁੰਦਾ। ਇਸ ਕਰਕੇ ਰੂਸ ਦੀ ਆਰਥਿਕਤਾ ਦੇ ਵਿੱਚ ਬਹੁਤ ਵੱਡਾ ਰੋਲ ਇਸ ਰਿਫਾਈਨਰੀ ਸਿਸਟਮ ਦਾ। ਰੂਸੀ ਰੱਖਿਆ ਮੰਤਰਾਲੇ ਦਾ ਇਹ ਵੀ ਕਹਿਣਾ ਕਿ ਉਹਨਾਂ ਨੇ ਤਿੰਨ ਸੌ ਇਕਾਹਠ ਡਰੋਨ ਨੇ ਜਿਹੜੇ ਹਵਾ ਦੇ ਵਿੱਚ ਡਿਫਿਊਜ਼ ਕੀਤੇ ਨੇ, ਇਕਣੇ ਜਿਹੜੇ ਸੁੱਟ ਦਿੱਤੇ ਨੇ, ਪਰ ਕੁਝ ਡਰੋਨ ਤੇ ਜਿਹੜੇ ਰਿਫਾਈਨਰੀ ਸਿਸਟਮ ਦੇ ਉੱਪਰ ਡਿੱਗਦੇ ਨੇ, ਉਸ ਤੋਂ ਬਾਅਦ ਰਿਫਾਈਨਰੀ ਸਿਸਟਮ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਤੇ ਜਿਸ ਤੋਂ ਪਹਿਲਾਂ ਯੂਕਰੇਨ ਨੇ ਜਿਹੜਾ ਰੂਸ ਦੀਆਂ ਤੇਲ ਰਿਫਾਈਨਰੀ ਟਰਮੀਨਲਾਂ ਦੇ ਉੱਪਰ, ਤੇਲ ਡਿਪੂਆਂ ਦੇ ਉੱਪਰ, ਰੇਲਵੇ ਟਰੈਕਾਂ ਦੇ ਉੱਪਰ ਵੀ ਹਮਲੇ ਕੀਤੇ ਸੀ ਤੇ ਮਾਰਚ ਵੀਹ ਸੌ ਪੱਚੀ ਦੇ ਵਿੱਚ ਵੀ ਕ੍ਰਿਸ਼ੀ ਰਿਫਾਈਨਰੀ ਤੇ ਹਮਲਾ ਕੀਤਾ ਸੀ। ਪਿਛਲੇ ਹਫਤੇ ਪ੍ਰਿਮੋਰਸਕ ਆਇਲ ਟਰਮੀਨਲ ਦੇ ਉੱਪਰ ਵੀ ਰੂਸ ਨੇ ਜਿਹੜੇ ਰੂਸ ਦੇ ਸਿਸਟਮ ਦੇ ਉੱਪਰ ਯੂਕਰੇਨ ਨੇ ਹਮਲਾ ਕੀਤਾ ਸੀ। ਰੂਸ ਦੇ ਵੱਲੋਂ ਇਹ ਵੀ ਦਾਅਵੇ ਕੀਤੇ ਜਾਂਦੇ ਨੇ ਕਿ ਉਹਨਾਂ ਨੇ ਜਿਹੜੇ ਜ਼ਿਆਦਾਤਰ ਡਰੋਨ ਨੇ ਯੂਕਰੇਨ ਦੇ ਹਵਾ ਦੇ ਵਿੱਚ ਡਿਫਿਊਜ਼ ਕੀਤੇ ਨੇ, ਪਰ ਫਿਰ ਵੀ ਕੁਝ ਯੂਕਰੇਨ ਦੇ ਹਮਲੇ ਵਾਲੇ ਡਰੋਨ ਤੇਲ ਦੇ ਸਿਸਟਮ ਦੇ ਉੱਪਰ ਗਿਰਦੇ ਨੇ, ਜਿਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਨਾਲ ਦੀ ਨਾਲ ਗੱਲ ਇਹ ਵੀ ਹੈ ਕਿ ਇਹਨਾਂ ਹਮਲਿਆਂ ਦੇ ਕਾਰਨ ਜਿਹੜੀ ਭਿਆਨਕ ਅੱਗ ਤੇਲ ਰਿਫਾਈਨਰੀ ਸਿਸਟਮ ਰੂਸ ਦੇ ਵਿੱਚ ਲੱਗੀ ਆ, ਅੰਤਰਰਾਸ਼ਟਰੀ ਪੱਧਰ ਤੇ ਤੇਲ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਦੁਨੀਆ ਭਰ ਦੇ ਵਿੱਚ ਤੇਲ ਬਾਜ਼ਾਰ ਦੇ ਵਿੱਚ ਇਸ ਦਾ ਅਸਰ ਪੈ ਸਕਦਾ। ਖਾਸ ਤੌਰ ਤੇ ਭਾਰਤ ਵਰਗੇ ਮੁਲਕਾਂ ਦੇ ਵਿੱਚ ਵੀ ਜਿਹੜਾ ਤੇਲ ਦਾ ਰੇਟ ਕੀਮਤਾਂ ਦੇ ਵਿੱਚ ਵਾਧਾ ਹੋ ਸਕਦਾ, ਕਿਉਂਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਰੂਸ ਤੋਂ ਬਹੁਤ ਸਾਰੇ ਮੁਲਕ ਤੇਲ ਖਰੀਦਦੇ ਨੇ। ਪਰ ਇਸ ਤੋਂ ਪਹਿਲਾਂ ਰੂਸ ਨੇ ਵੀ ਇੱਕ ਰਾਤ ਦੇ ਹਮਲੇ ਦੇ ਵਿੱਚ ਬਹੁਤ ਵੱਡੀ ਤਬਾਹੀ ਯੂਕਰੇਨ ਦੇ ਵਿੱਚ ਮਚਾ ਕੇ ਰੱਖ ਦਿੱਤੀ ਸੀ। ਅੱਜ ਤੋਂ ਕੁਝ ਕੁ ਦਿਨ ਪਹਿਲਾਂ ਅੱਠ ਸੌ ਪੰਜ ਡਰੋਨ ਅਤੇ ਜਿਹੜਾ ਤੇਰਾਂ ਮਿਜ਼ਾਈਲਾਂ ਯੂਕਰੇਨ ਦੇ ਉੱਪਰ ਰੂਸ ਨੇ ਲਾਂਚ ਕੀਤੀਆਂ ਸੀ। ਕੁਝ ਵੱਡੀਆਂ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਸੀ, ਬਹੁਤ ਸਾਰੇ ਲੋਕ ਜ਼ਖਮੀ ਹੋਏ ਸੀ। ਇੱਥੋਂ ਤੱਕ ਕਿ ਸਰਕਾਰ ਦੀ ਜਿਹੜੀ ਮੇਨ ਇਮਾਰਤ ਆ ਉਸ ਨੂੰ ਵੀ ਭਿਆਨਕ ਅੱਗ ਲੱਗ ਚੁੱਕੀ ਸੀ ਤੇ ਅੱਜ ਉਸੇ ਦਾ ਇੱਕ ਤਰੀਕੇ ਨਾਲ ਬਦਲਾ ਕਹਿ ਸਕਦੇ ਹਾਂ ਕਿ ਬਦਲਾ ਲੈਂਦੇ ਹੋਏ ਯੂਕਰੇਨ ਨੇ ਰੂਸ ਦੇ ਉੱਪਰ ਵੱਡੇ ਹਮਲੇ ਕਰ ਦਿੱਤੇ ਨੇ। ਇਹਨਾਂ ਹਮਲਿਆਂ ਦੇ ਵਿੱਚ ਰਿਫਾਈਨਰੀ ਸਿਸਟਮ ਨੂੰ ਭਿਆਨਕ ਅੱਗ ਲੱਗ ਚੁੱਕੀ ਹੈ। ਯੂਕਰੇਨ ਨੇ ਰੂਸ ਦੇ ਕ੍ਰਿਸ਼ੀ ਤੇਲ ਰਿਫਾਈਨਰੀ ਦੇ ਉੱਪਰ ਡਰੋਨਾਂ ਦੇ ਨਾਲ ਵੱਡਾ ਹਮਲਾ ਕੀਤਾ। ਹਾਲਾਂਕਿ ਰੂਸ ਦਾ ਜਿਹੜਾ ਰੱਖਿਆ ਮੰਤਰਾਲਾ ਇਹ ਸਾਰੇ ਦੇ ਉੱਪਰ ਇਹ ਜਵਾਬ ਦੇ ਰਿਹਾ ਕਿ ਅਸੀਂ ਬਹੁਤੇ ਡਰੋਨਾਂ ਨੂੰ ਜਿਹੜਾ ਹਵਾ ਦੇ ਵਿੱਚ ਖਤਮ ਕੀਤਾ, ਡਿਫਿਊਜ਼ ਕੀਤਾ, ਪਰ ਹਮਲੇ ਦੇ ਦੌਰਾਨ ਰਿਫਾਈਨਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜਾਂ ਫਿਰ ਤੇਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਕੋਈ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਭਿਆਨਕ ਅੱਗ ਲੱਗੀ ਆ। ਹਾਲਾਂਕਿ ਰੂਸੀ ਰੱਖਿਆ ਮੰਤਰਾਲਾ ਇਹ ਵੀ ਕਹਿੰਦਾ ਕਿ ਤਿੰਨ ਸੌ ਇਕਾਹਠ ਡਰੋਨ ਹਵਾ ਦੇ ਵਿੱਚ ਡਿਫਿਊਜ਼ ਕੀਤੇ ਗਏ ਨੇ।